ਅਸੀਂ ਪਲਾਂਘਾ ਇਸ ਰਸਤੇ ਤੇ, ਨਾਲ ਮਿਹਨਤਾਂ ਪੁੱਟੀਆਂ, ਸਦਾ ਸਿਰਜਣਾ ਚੱਲਦੀ ਰੱਖਣੀ, ਭਾਵੇਂ ਹੋਵਣ ਛੁੱਟੀਆਂ। ਸੋ ਬੱਚੇ, ਛੁੱਟੀਆਂ ਦਾ ਕੰਮ ਆਪਣੇ ਜੋ ਪ੍ਰਾਇਮਰੀ ਜਮਾਤਾਂ ਦਾ ਆਇਆ ਹੋਇਆ। ਅੱਜ ਆਪਾਂ ਜਮਾਤ ਪੰਜਵੀਂ ਦੀ ਪੰਜਾਬੀ ਦਾ ਜਿਹੜਾ ਬੱਚੇ ਉਹ ਕੰਮ ਕਰਾਂਗੇ, ਵਰਕਸ਼ੀਟ 1। ਤੇ ਸਭ ਤੋਂ ਪਹਿਲਾਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੀ ਹਾਂ ਬੱਚਿਓ, ਤੁਸੀਂ ਸਾਰੇ ਠੀਕ ਠਾਕ ਹੋਵੋਗੇ ਅਤੇ ਲਗਾਤਾਰ ਛੁੱਟੀਆਂ ਦਾ ਕੰਮ ਕਰ ਰਹੇ ਹੋਵੋਗੇ। ਸੋ ਆਪਾਂ ਚੱਲਦੇ ਹਾਂ ਬੱਚਿਓ, ਜਮਾਤ ਪੰਜਵੀਂ ਦੀ ਵਰਕਸ਼ੀਟ 1 ਪੰਜਾਬੀ ਬਾਰੇ। ਪਹਿਲਾ ਹੈਗਾ ਬੱਚੇ, ਦੇਖੋ, ਆਪਣੀ ਮਿਸ਼ਨ ਸਮਰੱਥ ਪੰਜਾਬੀ ਅਭਿਆਸ ਪੁਸਤਕ ਦੇ ਪੰਨਾ ਨੰਬਰ 67, ਜਿਹੜੀ ਆਪਣੀ ਕਿਤਾਬ ਆ, ਉਹਦੇ ਉੱਤੇ 67 ਸਫ਼ੇ ਦੇ ਉੱਤੇ ਪਾਣੀ ਦੀ ਸੰਭਾਲ ਬਾਰੇ ਪਾਠ ਆ ਜਿਹੜਾ, ਉਹ ਕਹਾਣੀ ਪੜ੍ਹ ਕੇ ਆਪਾਂ ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦੇਣੇ ਨੇ। ਪਹਿਲਾ ਪ੍ਰਸ਼ਨ ਹੈਗਾ, ਕਿਹੜੀ ਜਮਾਤ ਦੇ ਬੱਚੇ ਪਾਣੀ ਦੇ ਛਿੱਟੇ ਪਾਉਂਦੇ ਹੱਸ ਰਹੇ ਸਨ? ਇਸ ਦਾ ਉੱਤਰ ਹੈਗਾ ਬੱਚਿਓ, ਜਮਾਤ ਪਹਿਲੀ, ਆਪਸ਼ਨ ਈੜੀ ਸਹੀ ਹੈ। ਹੇਠ ਲਿਖੇ ਬੱਚਿਆਂ ਵਿੱਚੋਂ ਜਮਾਤ ਪੰਜਵੀਂ ਵਿੱਚ ਕੌਣ ਪੜ੍ਹਦਾ ਸੀ? ਕੌਣ ਪੜ੍ਹਦਾ ਸੀ ਬੱਚਿਓ? ਇਹਦੇ ਵਿੱਚੋਂ ਸੱਸਾ ਜਿਹੜੀ ਆਪਸ਼ਨ ਉਹ ਸਹੀ ਹੈ, ਕੋਈ ਨਹੀਂ। ਸ਼ਫੀਕ ਸਰ ਨੇ ਸਵੇਰ ਦੀ ਸਭਾ ਵਿੱਚ ਕੀ ਪੜ੍ਹਾਇਆ? ਉਹਨਾਂ ਨੇ ਪਹਿਲੀ ਆਪਸ਼ਨ ਹੀ ਸਹੀ ਹੈ, ਪਾਣੀ ਵਿਅਰਥ ਨਾ ਡੋਲ੍ਹਣਾ। ਮੈਂ ਸਾਰੀਆਂ ਆਪਸ਼ਨਾਂ ਇਸ ਕਰਕੇ ਨਹੀਂ ਪੜ੍ਹਦੀ ਬੱਚੇ, ਵੀਡੀਓ ਆਪਣੀ ਲੰਬੀ ਹੋ ਜਾਣੀ ਹੈ। ਚੌਥਾ ਪ੍ਰਸ਼ਨ ਹੈਗਾ, ਵਿਅਰਥ ਸ਼ਬਦ ਦਾ ਸਮਾਨਾਰਥਕ ਸ਼ਬਦ ਚੁਣੋ। ਇਹਦਾ ਹੈਗਾ ਆਪਸ਼ਨ ਨੰਬਰ ਊੜਾ ਹੀ ਠੀਕ ਆ ਬੱਚੇ, ਫਜ਼ੂਲ। ਪੰਜਵਾਂ ਹੈਗਾ, ਸਾਨੂੰ ਖਾਣਾ ਖਾਣ ਤੋਂ ਪਹਿਲਾਂ ਕਿੱਥੇ ਕਿੱਥੇ ਹੱਥ ਧੋਣੇ ਚਾਹੀਦੇ ਹਨ? ਹਰ ਸਮੇਂ ਖਾਣਾ ਖਾਣ ਤੋਂ ਪਹਿਲਾਂ, ਸੱਸਾ ਆਪਸ਼ਨ ਜਿਹੜੀ ਇਹਦੀ ਸਹੀ ਆ। ਅਗਲਾ ਹੈਗਾ ਬੱਚੋ ਛੇਵਾਂ ਪ੍ਰਸ਼ਨ, ਤੁਸੀਂ ਆਪਣੇ ਸਕੂਲ ਵਿੱਚ ਅੱਧੀ ਛੁੱਟੀ ਦੀ ਘੰਟੀ ਵੱਜਣ ਤੇ ਕੀ ਕਰਦੇ ਹੋ? ਇਹ ਪ੍ਰਸ਼ਨਾਂ ਦਾ ਉੱਤਰ ਦੇਣ ਲੱਗੀ ਹਾਂ ਬੱਚੇ, ਆਰਾਮ ਨਾਲ ਦਊਂਗੀ ਤੇ ਤੁਸੀਂ ਲਿਖ ਲਿਓ। ਸਕੂਲ ਵਿੱਚ ਅੱਧੀ ਛੁੱਟੀ ਦੀ ਘੰਟੀ ਵੱਜਣ ਤੇ ਅਸੀਂ ਹੱਥ ਧੋ ਕੇ ਖਾਣਾ ਖਾਣ ਲਈ ਜਾਂਦੇ ਹਾਂ। ਖਾਣਾ ਖਾਣ ਤੋਂ ਬਾਅਦ ਜੇਕਰ ਸਮਾਂ ਬਚਦਾ ਹੈ ਤਾਂ ਅਸੀਂ ਖੇਡਦੇ ਹਾਂ। ਇਹ ਬੱਚਿਓ ਛੇਵੇਂ ਪ੍ਰਸ਼ਨ ਦਾ ਉੱਤਰ ਸੀਗਾ। ਸੱਤਵੇਂ ਪ੍ਰਸ਼ਨ ਦਾ ਉੱਤਰ ਹੈਗਾ, ਦੇਖੋ, ਸਵੇਰੇ ਉੱਠਣ ਤੋਂ ਬਾਅਦ ਤੁਸੀਂ ਸਭ ਤੋਂ ਪਹਿਲਾਂ ਪਾਣੀ ਦੀ ਵਰਤੋਂ ਕਿਸ ਕੰਮ ਲਈ ਕਰਦੇ ਹੋ? ਸਵੇਰੇ ਉੱਠਣ ਤੋਂ ਬਾਅਦ ਸਭ ਤੋਂ ਪਹਿਲਾਂ ਅਸੀਂ ਦੰਦ ਸਾਫ਼ ਕਰਕੇ ਫਿਰ ਮੂੰਹ ਹੱਥ ਧੋਂਦੇ ਹਾਂ, ਫਿਰ ਅਸੀਂ ਅੱਗੇ ਹੋਰ ਕੰਮ ਕਰਦੇ ਹਾਂ। ਅੱਠਵਾਂ ਪ੍ਰਸ਼ਨ ਹੈਗਾ, ਤੁਸੀਂ ਪਾਣੀ ਦੀ ਸੰਭਾਲ ਲਈ ਕੀ ਕੀ ਕਰ ਸਕਦੇ ਹੋ? ਕੋਈ ਦੋ ਤਰੀਕੇ ਦੱਸਣੇ ਆਪਾਂ। ਪਹਿਲਾ ਤਰੀਕਾ ਹੈਗਾ, ਪਾਣੀ ਨੂੰ ਵਰਤਣ ਤੋਂ ਬਾਅਦ ਟੂਟੀ ਜ਼ਰੂਰ ਬੰਦ ਕਰੋ। ਦੂਸਰਾ ਤਰੀਕਾ, ਕਾਰਾਂ ਮੋਟਰਾਂ ਨੂੰ ਟੂਟੀ ਰਾਹੀਂ ਸਿੱਧੇ ਧੋਣ ਦੀ ਬਜਾਏ ਸਪੰਜ ਨਾਲ ਧੋਵੋ। ਪ੍ਰਸ਼ਨ ਨੰਬਰ 9 ਹੈਗਾ ਬੱਚਿਓ, ਅਜਿਹੇ ਕਿਹੜੇ ਕੰਮ ਹਨ ਜਿਨ੍ਹਾਂ ਨਾਲ ਪਾਣੀ ਦੀ ਬਰਬਾਦੀ ਹੁੰਦੀ ਹੈ?
ਇਸ ਦਾ ਉੱਤਰ ਹੈਗਾ ਨੰਬਰ 1, ਬਿਨਾਂ ਲੋੜ ਤੋਂ ਪਾਣੀ ਦੀਆਂ ਟੂਟੀਆਂ ਖੁੱਲ੍ਹੀਆਂ ਛੱਡਣ ਨਾਲ। ਤੇ ਇਹਦਾ ਨੰਬਰ 2 ਹੈਗਾ, ਘਰ ਦਾ ਫਰਸ਼ ਪੋਚੇ ਨਾਲ ਸਾਫ਼ ਕਰਨ ਦੀ ਥਾਂ ਟੂਟੀ ਨਾਲ ਧੋਣਾ। ਤੇ ਪ੍ਰਸ਼ਨ ਨੰਬਰ 10 ਹੈਗਾ, ਜੇਕਰ ਤੁਸੀਂ ਰਾਹ ਵਿੱਚ ਜਾਂਦੇ ਸਮੇਂ ਕੋਈ ਟੂਟੀ ਚੱਲਦੀ ਵੇਖਦੇ ਹੋ ਜਿਸ ਨਾਲ ਪਾਣੀ ਵਿਅਰਥ ਹੀ ਵਗ ਰਿਹਾ ਹੋਵੇ, ਤਾਂ ਤੁਸੀਂ ਕੀ ਕਰੋਗੇ? ਤਾਂ ਸਭ ਤੋਂ ਪਹਿਲਾਂ ਅਸੀਂ ਮਕਾਨ ਮਾਲਕ ਨੂੰ ਟੂਟੀ ਬੰਦ ਕਰਨ ਦੀ ਸਲਾਹ ਦੇਵਾਂਗੇ। ਜੇਕਰ ਸੰਭਵ ਹੋਵੇ ਤਾਂ ਟੂਟੀ ਵੀ ਦੀ ਜਿਹੜੀ ਚੱਲ ਰਹੀ ਹੈ, ਉਸ ਨੂੰ ਖੁਦ ਅਸੀਂ ਬੰਦ ਕਰ ਦੇਵਾਂਗੇ। ਇਹ ਸੀ ਬੱਚੋ 10ਵੇਂ ਪ੍ਰਸ਼ਨ ਦਾ ਉੱਤਰ। ਵਧਦੇ ਹਾਂ ਫਿਰ ਆਪਾਂ ਅੱਗੇ। ਅੱਗੇ ਬੱਚਿਓ, ਇਸ ਦੇ ਪ੍ਰਸ਼ਨ ਨੇ ਵਿੱਚੋਂ ਪ੍ਰਸ਼ਨ ਨੰਬਰ 11 ਹੈਗਾ। 10 ਤੱਕ ਆਪਾਂ ਕਰ ਲਏ, ਹੁਣ ਆਪਾਂ ਚੱਲਦੇ ਹਾਂ 11ਵੇਂ ਪ੍ਰਸ਼ਨ ਤੇ। ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ। ਇਹ ਖੂਹ ਬਣਿਆ ਹੋਇਆ। ਪਹਿਲਾ ਇਹਦਾ ਪ੍ਰਸ਼ਨ ਹੈਗਾ, ਦੇਖੋ ਬੱਚੋ, ਤਸਵੀਰ ਵਿੱਚ ਰੰਗ ਭਰੋ ਅਤੇ ਇਸ ਬਾਰੇ ਕੁਝ ਵਾਕ ਲਿਖੋ। ਵਾਕ ਲਿਖਣ ਲੱਗੇ ਹਾਂ। ਇਹ ਪੀਣ ਵਾਲੇ ਪਾਣੀ ਦਾ ਇੱਕ ਖੂਹ ਹੈ। ਨੰਬਰ 2, ਇਸ ਉੱਪਰ ਛੱਤ ਵੀ ਪਾਈ ਗਈ ਹੈ। ਇਹਦੇ ਉੱਪਰ ਛੱਤ ਪਾਈ ਗਈ ਹੈ ਜਾਂ ਪੌਦਿਆਂ ਦੇ ਪੱਤਿਆਂ ਦੇ ਨਾਲ ਵੀ ਡਿੱਗਣ, ਜਿਹੜਾ ਛੱਤ ਪਾਉਣ ਦਾ ਇਹ ਵੀ ਕਾਰਨ ਆ ਵੀ ਜਿਹੜੇ ਪੱਤੇ ਪੁੱਤੇ ਡਿੱਗਦੇ, ਉਹਦਾ ਵੀ ਬਚਾਅ ਹੋ ਜਾਂਦਾ। ਨੰਬਰ 3 ਹੈਗਾ, ਪਾਣੀ ਕੱਢਣ ਲਈ ਇੱਕ ਬਾਲਟੀ ਵੀ ਆ, ਕੋਲ ਪਈ ਆ। ਚੌਥਾ ਨੰਬਰ ਹੈਗਾ, ਇਸ ਬਾਲਟੀ ਨੂੰ ਰੱਸੇ ਨਾਲ ਬੰਨ੍ਹ ਕੇ, ਅੱਗੇ ਦੇਖੋ, ਰੱਸੇ ਨਾਲ ਬੰਨ੍ਹ ਕੇ ਹੈਂਡਲ ਦੀ ਮਦਦ ਨਾਲ ਖੂਹ ਵਿੱਚ ਲਮਕਾਇਆ ਜਾਂਦਾ ਹੈ ਅਤੇ ਬਾਲਟੀ ਭਰ ਕੇ ਪਾਣੀ ਬਾਹਰ ਕੱਢਿਆ ਜਾਂਦਾ ਹੈ। ਇਹ ਸੀ ਬੱਚੇ ਖੂਹ ਬਾਰੇ ਜਿਹੜੇ ਆਪਾਂ ਵਾਕ ਲਿਖਣੇ ਸੀ। ਹੁਣ ਅੱਗੇ ਚੱਲਦੇ ਹਾਂ ਆਪਾਂ ਪਾਣੀ ਬਾਰੇ। ਮਾਈਂਡ ਮੈਪਿੰਗ ਦਾ ਸਿਰਜਣਾਤਮਕ ਪੱਖ। ਜਲ ਹੈ ਤਾਂ ਜੀਵਨ ਹੈ। ਇਸ ਦਾ ਆਪਾਂ ਹੁਣ ਉੱਤਰ ਲਿਖਣ ਲੱਗ ਗਏ। ਪਹਿਲੇ 'ਚ ਲਿਖਣਾ, ਜਲ ਹੈ ਤਾਂ ਜੀਵਨ ਹੈ, ਇਸ ਲਈ ਸਾਨੂੰ ਪਾਣੀ ਦੀ ਹਰ ਬੂੰਦ ਤੱਕ ਨੂੰ ਵਿਅਰਥ ਨਹੀਂ ਜਾਣਾ, ਵਿਅਰਥ ਹੋਣ ਤੋਂ ਬਚਾਉਣਾ ਚਾਹੀਦਾ ਹੈ। ਪਾਣੀ ਦੀਆਂ ਜਿਹੜੀਆਂ ਮੋਤੀਆਂ ਵਰਗੀਆਂ ਇਹ ਬੂੰਦਾਂ ਸਾਡੇ ਜੀਵਨ ਲਈ ਹੀਰੇ ਮੋਤੀਆਂ ਨਾਲੋਂ ਵੱਧ ਮਹੱਤਵਪੂਰਨ ਹਨ। ਇਹ ਆਪਾਂ ਪੰਜੇ ਪ੍ਰਸ਼ਨਾਂ ਦੇ ਉੱਤਰ ਇਹਦੇ ਵਿੱਚ ਹੀ ਦੇ ਦਿੱਤੇ। ਅੱਗੇ ਚੱਲਦੇ ਹਾਂ ਬੱਚਿਓ ਫਿਰ ਆਪਾਂ ਪ੍ਰਸ਼ਨ ਨੰਬਰ 13 ਤੇ। ਇਸ ਖਾਨੇ ਵਿੱਚੋਂ ਸ਼ਬਦ ਲੱਭੋ ਅਤੇ ਵਾਕ ਬਣਾਓ। 13ਵੇਂ ਪ੍ਰਸ਼ਨ ਦੀ ਗੱਲ ਕਰਨ ਲੱਗੇ ਹਾਂ। ਜਿਵੇਂ ਪਾਣੀ ਦਿੱਤਾ ਹੋਇਆ ਇਹਨਾਂ ਦਾ, ਪਾਣੀ ਦੇ ਨਾਲ ਲਿਖਿਆ ਹੋਇਆ, ਪਾਣੀ ਬਹੁਤ ਕੀਮਤੀ ਹੈ। ਤਾਂ ਅੱਗੇ ਆਪਾਂ ਇੱਕ ਜਿਹੜਾ ਪੈਰਾ ਦਿੱਤਾ ਹੋਇਆ, ਉਹਦੇ ਵਿੱਚ ਆਪਾਂ ਇਹਦੇ ਵਿੱਚੋਂ ਸ਼ਬਦ ਲੱਭਣੇ ਤੇ ਅੱਗੇ ਆਪਾਂ ਉਹਨਾਂ ਦੇ ਫਿਰ ਵਾਕ ਬਣਾਉਣੇ ਆ। ਪਹਿਲਾ ਸ਼ਬਦ ਬਣੂਗਾ ਬੱਚਿਓ ਮੀਂਹ। ਮੀਂਹ ਬਾਹਰ, ਮੀਂਹ ਦਾ ਬਣੂਗਾ ਬਾਹਰ ਮੀਂਹ ਵਾਲਾ ਮੌਸਮ ਹੈ। ਅੱਗੇ ਇੱਕ ਖੂਹ ਬਣ ਰਿਹਾ ਬੱਚੇ ਇਸੇ ਦੇ। ਪਿੰਡਾਂ ਵਿੱਚ ਖੂਹ ਦਾ ਪਾਣੀ ਪੀਣ ਲਈ ਵਰਤਿਆ ਜਾਂਦਾ ਹੈ। ਤੀਸਰਾ ਬੂੰਦ ਬਣੂਗਾ। ਪਾਣੀ ਦੀ ਹਰ ਬੂੰਦ ਸਾਡੇ ਜੀਵਨ ਲਈ ਬਹੁਤ ਮਹੱਤਵਪੂਰਨ ਹੈ। ਅੱਗੇ ਆ ਗਿਆ ਬੱਚੋ ਟੂਟੀ। ਵਰਤਣ ਤੋਂ ਬਾਅਦ ਕਦੇ ਵੀ ਟੂਟੀ ਖੁੱਲ੍ਹੀ ਨਾ ਛੱਡੋ। ਅਗਲਾ ਹੈਗਾ ਬੱਦਲ। ਅਸਮਾਨ ਵਿੱਚ ਕਾਲੇ ਬੱਦਲ ਛਾ ਗਏ ਹਨ। ਇਹ ਸੀ ਬੱਚੋ 13ਵਾਂ ਪ੍ਰਸ਼ਨ। ਹੁਣ ਆਪਾਂ ਚੱਲਦੇ ਹਾਂ 14ਵੇਂ ਪ੍ਰਸ਼ਨ ਤੇ। ਆਓ ਤੁਹਾਡੀ ਸਮਝ ਪਰਖੀਏ। ਹੇਠਾਂ ਰਿਸ਼ਤਿਆਂ ਨਾਲ ਸੰਬੰਧਿਤ ਕੁਝ ਪ੍ਰਸ਼ਨ ਲਿਖੇ ਹਨ, ਇਹਨਾਂ ਦਾ ਉੱਤਰ ਪੂਰੇ ਵਾਕ ਵਿੱਚ ਲਿਖੋ। ਊੜਾ ਹੈਗਾ, ਤੁਹਾਡੇ ਮਾਤਾ ਜੀ ਦੇ ਭੈਣ ਜੀ ਤੁਹਾਡੇ ਕੀ ਲੱਗਦੇ ਹਨ? ਮੇਰੇ ਮਾਤਾ ਜੀ ਦੇ ਭੈਣ ਜੀ ਮੇਰੇ ਮਾਸੀ ਜੀ ਲੱਗਦੇ ਹਨ। ਆੜਾ ਹੈਗਾ, ਤੁਹਾਡੇ ਪਿਤਾ ਜੀ ਦੇ ਭੈਣ ਜੀ ਤੁਹਾਡੇ ਕੀ ਲੱਗਦੇ ਹਨ? ਤਾਂ ਇਸ ਦਾ ਉੱਤਰ ਹੈਗਾ, ਮੇਰੇ ਪਿਤਾ ਜੀ ਦੇ ਭੈਣ ਜੀ ਮੇਰੇ ਭੂਆ ਜੀ ਲੱਗਦੇ ਹਨ। ਈੜੀ ਹੈਗਾ, ਤੁਸੀਂ ਆਪਣੇ ਚਾਚਾ ਜੀ ਦੇ ਕੀ ਲੱਗਦੇ ਹੋ? ਅਸੀਂ ਆਪਣੇ ਚਾਚਾ ਜੀ ਦੇ ਭਤੀਜਾ ਜਾਂ ਭਤੀਜੀ ਲੱਗਦੇ ਹਾਂ। ਸੱਸਾ ਹੈਗਾ, ਭਣੇਵੀਂ ਕਿਸ ਨੂੰ ਕਹਿੰਦੇ ਹਨ? ਭਣੇਵੀਂ ਭਾਣਜੀ ਨੂੰ ਕਹਿੰਦੇ ਹਨ। ਤੁਸੀਂ ਆਪਣੇ ਨਾਨਾ ਜੀ ਦੇ ਕੀ ਲੱਗੋਗੇ? ਹਾਹਾ ਪ੍ਰਸ਼ਨ ਆ। ਇਸ ਦਾ ਉੱਤਰ ਹੈਗਾ, ਅਸੀਂ ਆਪਣੇ ਨਾਨਾ ਜੀ ਦੇ ਦੋਹਤਾ ਜਾਂ ਦੋਹਤੀ ਲੱਗਾਂਗੇ। 15ਵਾਂ ਪ੍ਰਸ਼ਨ ਹੈਗਾ ਬੱਚਿਓ, ਜੇਕਰ ਧਰਤੀ ਤੋਂ ਪਾਣੀ ਮੁੱਕ ਜਾਵੇ ਤਾਂ ਕੀ ਹੋਵੇਗਾ? ਇਸ ਸੰਬੰਧੀ ਤਸਵੀਰ ਬਣਾਓ ਜਾਂ ਕੁਝ ਵਾਕ ਵੀ ਲਿਖੋ। ਇਹ ਤੁਸੀਂ ਆਪੇ ਬਣਾ ਲਿਓ ਬੱਚਿਓ। ਅੱਗੇ ਚੱਲਦੇ ਹਾਂ ਬੱਚਿਓ ਆਪਾਂ ਵਰਕਸ਼ੀਟ 2, ਇਸੇ ਦੇ ਵਿੱਚ ਹੀ ਬਣਾਵਾਂਗੇ ਆਪਾਂ ਵਰਕਸ਼ੀਟ 1 ਤੇ ਵਰਕਸ਼ੀਟ 2। ਬੱਚਿਓ, ਕਹਾਣੀ ਦਿੱਤੀ ਹੋਈ ਆ, ਕਹਾਣੀ ਤੁਸੀਂ ਪੜ੍ਹ ਲਓਗੇ ਜਾਂ ਨਹੀਂ ਮੈਨੂੰ ਇਹਦੇ ਬਾਰੇ ਪਤਾ ਨਹੀਂ, ਪਰ ਮੈਂ ਤੁਹਾਨੂੰ ਜ਼ਰੂਰ ਪੜ੍ਹ ਕੇ ਸੁਣਾਉਂਗੀ। ਅੱਧੀ ਕੁ ਕਹਾਣੀ ਪੜ੍ਹ ਕੇ ਸੁਣਾ ਦਿੰਦੀ ਹਾਂ। ਅੱਜ ਸਕੂਲ ਵਿੱਚ ਜਮਾਤ ਪੰਜਵੀਂ ਦੇ ਵਿਦਿਆਰਥੀਆਂ ਦਾ ਆਖਰੀ ਪੇਪਰ ਸੀ। ਕੱਲ੍ਹ ਤੋਂ ਉਹਨਾਂ ਨੇ ਇਸ ਸਕੂਲ ਵਿੱਚ ਨਹੀਂ ਆਉਣਾ ਸੀ। ਪੇਪਰ ਤੋਂ ਬਾਅਦ ਵੀ ਮਾਨਸੀ ਡੈਸਕ 'ਤੇ ਬੈਠੀ ਸੋਚਾਂ ਵਿੱਚ ਡੁੱਬੀ ਹੋਈ ਸੀ। ਉਸ ਨੂੰ ਆਪਣੇ ਅਧਿਆਪਕ ਤੋਂ ਦੂਰ ਹੋਣਾ ਚੰਗਾ ਨਹੀਂ ਸੀ ਲੱਗ ਰਿਹਾ। ਉਸ ਦੇ ਅਧਿਆਪਕ ਨੇ ਉਸ ਨੂੰ ਬਹੁਤ ਪਿਆਰ ਕੀਤਾ। ਬੱਚੇ, ਜੇਕਰ ਆਪਾਂ ਕਹਾਣੀ ਪੜ੍ਹਾਂਗੇ ਤਾਂ ਬਹੁਤ ਲੰਬੀ ਹੋ ਜਾਊ। ਤੁਹਾਡੇ ਕੋਲ ਵਰਕਸ਼ੀਟ ਹੈਗੀ ਹੈ, ਤੁਸੀਂ ਪ੍ਰਸ਼ਨ ਉੱਤਰ ਲਿਖ ਲਿਓ। ਆਪਾਂ ਚੱਲਦੇ ਹਾਂ ਬੱਚੇ ਇਹਦੇ ਪਹਿਲੇ ਪ੍ਰਸ਼ਨ ਤੇ।
ਮਾਨਸੀ ਸੋਚਾਂ ਵਿੱਚ ਕਿਉਂ ਡੁੱਬੀ ਹੋਈ ਸੀ? ਇਸ ਦਾ ਉੱਤਰ ਹੈਗਾ ਬੱਚੋ ਸੱਸਾ, ਉਪਰੋਕਤ ਸਾਰੇ। ਮਾਨਸੀ ਦੇ ਅਧਿਆਪਕ ਦਾ ਧੰਨਵਾਦ ਕਿਵੇਂ ਕੀਤਾ? ਮਾਨਸੀ ਨੇ ਅਧਿਆਪਕ ਦਾ ਧੰਨਵਾਦ ਕਿਵੇਂ ਕੀਤਾ? ਫੋਨ ਕਰਕੇ, ਈਮੇਲ ਕਰਕੇ, ਪੱਤਰ ਲਿਖ ਕੇ ਜਾਂ ਕਹਾਣੀ ਸੁਣਾ ਕੇ? ਤਾਂ ਇਸ ਦੀ ਆਪਸ਼ਨ ਏ ਵੀ ਸਹੀ ਹੈ, ਪੱਤਰ ਲਿਖ ਕੇ। ਨੰਬਰ 4, ਚੌਥਾ ਪ੍ਰਸ਼ਨ ਹੈਗਾ, ਹੌਸਲਾ ਅਫਜ਼ਾਈ ਦਾ ਸ਼ਬਦ ਦਾ ਸਮਾਨਾਰਥਕ ਸ਼ਬਦ ਚੁਣੋ। ਇਹਦਾ ਊੜਾ ਹੈਗਾ ਸ਼ਾਬਾਸ਼ੀ ਦੇਣਾ, ਹੱਲਾਸ਼ੇਰੀ ਦੇਣਾ, ਇਹ ਦੋਵੇਂ, ਜਾਂ ਸੱਸਾ ਹੈਗਾ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਇਸ ਦੀ ਈੜੀ ਆਪਸ਼ਨ ਸਹੀ ਆ, ਇਹ ਦੋਵੇਂ। ਲਿਫਾਫਾ ਖਰੀਦਣ ਲਈ ਮਾਨਸੀ ਨੇ ਪੈਸੇ ਕਿਸ ਤੋਂ ਲਏ ਸਨ? ਪਾਪਾ ਤੋਂ, ਮੰਮੀ ਤੋਂ, ਅਧਿਆਪਕ ਤੋਂ ਜਾਂ ਫਿਰ ਡਾਕੀਏ ਤੋਂ? ਇਸ ਦਾ ਆੜਾ ਠੀਕ ਆ, ਮੰਮੀ ਤੋਂ। ਤੁਹਾਡੇ ਪ੍ਰਸ਼ਨ ਨੰਬਰ 6 ਤੇ ਆ ਗਏ ਬੱਚਿਓ ਆਪਾਂ। ਤੁਹਾਡੇ ਪਿੰਡ ਜਾਂ ਮੁਹੱਲੇ, ਸ਼ਹਿਰ ਵਿੱਚ ਡਾਕ ਬਕਸਾ ਕਿੱਥੇ ਲੱਗਿਆ ਹੋਇਆ? ਤਾਂ ਇਸ ਦਾ ਉੱਤਰ ਹੈਗਾ ਬੱਚੋ, ਤੁਸੀਂ ਆਪਣੇ ਆਪਣੇ ਹਿਸਾਬ ਨਾਲ ਦਿਓ, ਪਰ ਮੈਂ ਲਿਖਿਆ ਡਾਕਖਾਨੇ ਦੇ ਅੱਗੇ। ਅਜੋਕੇ ਸਮੇਂ ਵਿੱਚ ਚਿੱਠੀਆਂ ਪੱਤਰਾਂ ਦੀ ਜਗ੍ਹਾ ਕਿਹੜੀਆਂ ਚੀਜ਼ਾਂ ਲੈ ਗਈਆਂ? ਇਸ ਦਾ ਉੱਤਰ ਹੈਗਾ SMS, WhatsApp ਸੰਦੇਸ਼, ਐਕਸ, ਇੰਸਟਾਗ੍ਰਾਮ ਜਾਂ ਫੇਸਬੁੱਕ। ਪ੍ਰਸ਼ਨ ਨੰਬਰ 8 ਹੈਗਾ, ਇੱਕ ਪੱਤਰ ਜਾਂ ਚਿੱਠੀ ਦੇ ਆਪਣੀ ਮੰਜ਼ਿਲ 'ਤੇ ਪਹੁੰਚਣ ਦੇ ਸਫ਼ਰ ਵਿੱਚ ਕਿਹੜੇ-ਕਿਹੜੇ ਪੜਾਅ ਹੁੰਦੇ ਹਨ? ਪ੍ਰਸ਼ਨ ਨੰਬਰ 8 ਦੀ ਗੱਲ ਕਰਨ ਲੱਗੀ ਹਾਂ। ਪਹਿਲਾ ਹੈਗਾ, ਪਹਿਲੇ ਕਦਮ ਵਿੱਚ ਚਿੱਠੀ ਲਿਖ ਕੇ ਲਿਫਾਫੇ ਵਿੱਚ ਬੰਦ ਕਰਕੇ ਪਿੰਡ ਜਾਂ ਸ਼ਹਿਰ ਦੇ ਡਾਕ ਬਕਸੇ ਵਿੱਚ ਪਾਈ ਜਾਂਦੀ ਹੈ। ਨੰਬਰ 2, ਫਿਰ ਡਾਕ ਬਕਸੇ ਵਿੱਚੋਂ ਡਾਕੀਆ ਚਿੱਠੀਆਂ ਕੱਢ ਕੇ ਮੁੱਖ ਡਾਕਘਰ ਤੱਕ ਭੇਜਦਾ ਹੈ। ਨੰਬਰ 3 ਹੈਗਾ, ਮੁੱਖ ਡਾਕਘਰ ਵਿੱਚ ਚਿੱਠੀਆਂ ਦੇ ਪਤੇ ਅਨੁਸਾਰ ਛਾਂਟੀ ਕਰਕੇ ਵੱਖ-ਵੱਖ ਪਿੰਡਾਂ ਜਾਂ ਸ਼ਹਿਰਾਂ ਦੇ ਡਾਕਘਰਾਂ ਤੱਕ ਚਿੱਠੀਆਂ ਪਹੁੰਚਾਈਆਂ ਜਾਂਦੀਆਂ ਹਨ। ਨੰਬਰ 4 ਹੈਗਾ, ਫਿਰ ਡਾਕੀਆ ਚਿੱਠੀਆਂ ਦੇ ਪਤੇ ਅਨੁਸਾਰ ਘਰ ਤੱਕ ਚਿੱਠੀਆਂ ਪਹੁੰਚਾਉਂਦਾ ਹੈ। ਇਹ ਇਸ ਦਾ ਉੱਤਰ ਸੀ। ਪ੍ਰਸ਼ਨ ਨੰਬਰ 9 ਹੈਗਾ, ਤੁਹਾਡੇ ਅਨੁਸਾਰ ਇਸ ਕਹਾਣੀ ਦਾ ਸਿਰਲੇਖ ਕੀ ਹੋ ਸਕਦਾ ਹੈ? ਬੱਚੇ, ਇਹਦਾ ਸਿਰਲੇਖ ਕਈ ਬਣਦੇ ਸੀ। ਇੱਕ ਤਾਂ ਹੈਗਾ ਅਧਿਆਪਕ ਦੇ ਨਾਮ ਵਿਦਿਆਰਥੀ ਦੇ ਖੱਤ ਵੀ ਹੋ ਸਕਦਾ ਤੇ ਅਧਿਆਪਕ ਪ੍ਰਤੀ ਵਿਦਿਆਰਥੀ ਪ੍ਰਤੀ ਬੱਚਿਆਂ ਦਾ ਪਿਆਰ ਵੀ ਹੋ ਸਕਦਾ। ਸਿਰਲੇਖ ਕਈ ਬਣਦੇ ਸੀ, ਇਸ ਲਈ ਮੈਂ ਇੱਕੋ ਹੀ ਸਿਰਲੇਖ ਲਿਖਿਆ। ਜੇਕਰ ਤੁਹਾਨੂੰ ਹੋਰ ਵੀ ਲੱਭਦਾ ਹੋਵੇ ਤਾਂ ਤੁਸੀਂ ਲਿਖ ਸਕਦੇ ਹੋ। ਪ੍ਰਸ਼ਨ ਨੰਬਰ 10 ਹੈਗਾ, ਉਪਰੋਕਤ ਕਹਾਣੀ ਵਿੱਚੋਂ ਨਾਂਵ ਸ਼ਬਦ ਚੁਣੋ।
ਜਿਹੜੇ ਬੱਚੇ ਆਪਣੇ ਕੋਲ ਨਾਮ ਆਏ ਸੀ, ਆਪਾਂ ਇੱਧਰ ਟਿੱਕ ਲਾਈ ਸੀ, ਮੈਂ ਲਿਖੇ ਨਹੀਂ ਲਿਖ, ਤੁਹਾਨੂੰ ਮੈਂ ਦੱਸ ਦਿੰਨੀ ਆ ਨਾਮ ਸ਼ਬਦ। ਪਹਿਲਾਂ ਸਕੂਲ ਆਇਆ ਸੀ, ਫਿਰ ਜਮਾਤ, ਵਿਦਿਆਰਥੀ, ਪੇਪਰ। ਇਹ ਆਪਾਂ ਮਤਲਬ ਕਿ ਨਾਮ ਉਹ ਹੁੰਦਾ ਜਿਨ੍ਹਾਂ ਦੇ ਜਿਹੜੀ ਕਿਸੇ ਚੀਜ਼ ਦਾ ਨਾਂ ਹੋਵੇ। ਅਧਿਆਪਕ, ਫਿਰ ਇਸ ਤੋਂ ਅੱਗੇ ਆ ਗਿਆ ਪੱਤਰ, ਫਿਰ ਲਿਫਾਫਾ, ਫਿਰ ਡਾਕ ਬਕਸਾ, ਡਾਕੀਆ, ਮਾਨਸੀ ਤੇ ਬੈਗ, ਸਾਈਕਲ, ਇਹ ਸਾਰੇ ਨਾਮ ਨੇ ਬੱਚੇ। ਫਿਰ ਪਿੰਡ ਹੋ ਗਿਆ, ਸ਼ਹਿਰ ਹੋ ਗਿਆ, ਸਵੇਰ। ਅੱਗੇ ਆ ਗਿਆ ਬੱਚਿਓ ਦਿਲ, ਚਿਹਰਾ ਤੇ ਮੁਸਕਾਨ। ਇਹ ਬੱਚਿਓ ਸਾਰੇ ਕੀ ਨੇ? ਨਾਂਵ। ਪ੍ਰਸ਼ਨ ਨੰਬਰ 10 ਹੈਗਾ, ਆਪਾਂ 10 ਹੀ ਕਰਕੇ ਹਟੇ, ਸੌਰੀ ਬੱਚਿਓ। ਹੁਣ ਆਪਾਂ ਆੜਾ ਪ੍ਰਸ਼ਨ ਤੇ ਚੱਲਦੇ ਹਾਂ, ਪ੍ਰਸ਼ਨ ਨੰਬਰ 11 ਤੇ। ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ। ਤਸਵੀਰ ਵੇਖ ਕੇ ਕੁਝ ਵਾਕ ਲਿਖੋ। ਇਹਦਾ ਬੱਚਿਓ ਇੱਕ ਵਾਕ ਬਣਾਉਣੇ ਆਪਾਂ ਹੁਣ। ਮਾਨਸੀ ਨੇ ਆਪਣੀ ਅਧਿਆਪਕਾ ਦੇ ਨਾਮ ਪੱਤਰ ਲਿਖਿਆ। ਉਸ ਨੂੰ ਲਿਫਾਫੇ ਵਿੱਚ ਬੰਦ ਕਰਕੇ ਡਾਕਖਾਨੇ ਦੇ ਬਕਸੇ ਵਿੱਚ ਪਾ ਦਿੱਤਾ। ਅਗਲਾ ਹੈਗਾ, ਡਾਕੀਏ ਨੇ ਡਾਕ ਬਕਸੇ ਵਿੱਚੋਂ ਪੱਤਰ ਕੱਢ ਕੇ ਉਸ ਦੀ ਅਧਿਆਪਕਾ ਤੱਕ ਪਹੁੰਚਾ ਦਿੱਤਾ। ਉਸ ਦੀ ਅਧਿਆਪਕਾ ਪੱਤਰ ਪੜ੍ਹ ਕੇ ਮਨ ਹੀ ਮਨ ਬਹੁਤ ਖੁਸ਼ ਹੋ ਰਹੀ ਸੀ। ਇਸ ਤੇ ਆਪਾਂ ਦੋ ਵਾਕ ਬਣਾਤੇ। ਪ੍ਰਸ਼ਨ ਨੰਬਰ 12 ਹੈਗਾ, ਆਪਣੇ ਘਰ ਦਾ ਪੂਰਾ ਪਤਾ ਲਿਖੋ। ਇਸ ਵਿੱਚ ਪੋਸਟਲ ਪਿੰਨ ਕੋਡ ਵੀ ਲਿਖਿਆ ਜਾਵੇ। ਇਹ ਬੱਚੇ ਤੁਸੀਂ ਆਪਣੇ ਆਪਣੇ ਘਰ ਦਾ ਪਤਾ ਲਿਖਣਾ। ਪ੍ਰਸ਼ਨ ਨੰਬਰ 13 ਹੈਗਾ, ਸੰਚਾਰ ਦੇ ਸਾਧਨਾਂ ਦੀ ਇੱਕ ਸੂਚੀ ਬਣਾਓ। ਸੰਚਾਰ ਦੇ ਸਾਧਨਾਂ ਦੀ ਸੂਚੀ ਬਣਾਉਣੀ ਆ। ਡਾਕ ਜਾਂ ਤਾਰ, telephone, mobile phone, SMS, Facebook, WhatsApp, ਅੱਗੇ ਹੈਗਾ Instagram, YouTube, television, cable TV, radio. ਅੱਗੇ ਚੱਲਦੇ ਹਾਂ ਬੱਚਿਓ। ਜੇਕਰ ਤੁਸੀਂ ਪੱਤਰ ਲਿਖਣਾ ਹੋਵੇ, ਕਿਸ ਕਿਸ ਨੂੰ ਲਿਖੋਗੇ? ਉਹਨਾਂ ਦੇ ਨਾਂ ਅਤੇ ਤੁਹਾਡੇ ਨਾਲ ਰਿਸ਼ਤਾ ਲਿਖੋ। ਇਹ ਬੱਚੇ ਤੁਸੀਂ ਆਪਣੇ ਆਪਣੇ ਮੁਤਾਬਕ ਲਿਖਣਾ ਵੀ ਤੁਸੀਂ ਕਿਸ ਨੂੰ ਪੱਤਰ ਲਿਖ ਰਹੇ ਹੋ। ਅੱਗੇ ਹੈਗਾ 15ਵਾਂ ਪ੍ਰਸ਼ਨ, ਇਸ ਤਸਵੀਰ ਨੂੰ ਪੂਰਾ ਕਰੋ ਅਤੇ ਢੁਕਵਾਂ ਰੰਗ ਭਰੋ। ਜਿਹੜਾ ਬਕਸੇ ਦੇ ਵਿੱਚ ਰੰਗ ਹੁੰਦਾ ਉਹ ਭਰਨਾ ਬੱਚਿਓ, ਜਿਵੇਂ ਜਿਵੇਂ ਡਾਕ ਬਕਸਾ ਹੁੰਦਾ ਤੇ ਡਾਕੀਆ, ਡਾਕੀਏ ਦੀ ਜਿਹੜੀ ਵਰਦੀ ਹੁੰਦੀ ਹੈ, ਤੁਸੀਂ ਉਸ ਅਨੁਸਾਰ ਵੀ ਰੰਗ ਭਰਨਾ। ਅੱਗੇ ਚੱਲਦੇ ਹਾਂ ਬੱਚੇ ਆਪਾਂ ਸੁੰਦਰ ਲਿਖਾਈ ਤੇ। ਕੰਨਾ ਬਿੰਦੀ, ਪੈਰੀ ਹਾਹਾ ਤੇ ਪੈਰੀ ਰਾਰਾ ਵਾਲੇ ਸ਼ਬਦ ਨੇ ਇਹ। ਇਹ ਤੁਸੀਂ ਸਾਰੇ ਜਿਵੇਂ ਦਿੱਤੇ ਹੋਏ ਆ ਬੱਚਿਓ, ਇਸੇ ਤਰ੍ਹਾਂ ਵੇਖ ਕੇ ਇਸ ਜਿਹੜੀ ਖਾਲੀ ਜਗ੍ਹਾ ਦਿੱਤੀ ਹੋਈ ਉਸ ਦੇ ਉੱਪਰ ਸੋਹਣੀ ਜਿਹੀ ਲਿਖਾਈ ਦੇ ਵਿੱਚ ਲਿਖਣੇ।
ਅਗਲਾ ਪੇਜ ਵੀ ਇਸ ਤਰ੍ਹਾਂ ਦੀ ਹੈ ਬੱਚੋ, ਚੰਗੀਆਂ ਆਦਤਾਂ। ਇੱਕ ਵਾਰ ਦੀ ਗੱਲ ਹੈ ਕਿ ਕਿਸੇ ਪਿੰਡ ਵਿੱਚ ਇੱਕ ਬਜ਼ੁਰਗ ਵਿਅਕਤੀ ਛੱਪੜ ਕਿਨਾਰੇ ਬੈਠਾ ਹੋਇਆ ਸੀ। ਉਸਨੇ ਅਚਾਨਕ ਦੇਖਿਆ ਕਿ ਇੱਕ ਠੂੰਹਾ ਪਾਣੀ ਵਿੱਚ ਡੁੱਬ ਰਿਹਾ ਸੀ। ਉਸਨੇ ਅੱਗੇ ਵਧ ਕੇ ਠੂੰਹੇ ਨੂੰ ਪਾਣੀ ਵਿੱਚੋਂ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ, ਪਰ ਜਿਉਂ ਹੀ ਠੂੰਹਾ ਪਾਣੀ ਵਿੱਚੋਂ ਬਾਹਰ ਆਉਣ ਲੱਗਾ, ਉਸਨੇ ਬਜ਼ੁਰਗ ਦੇ ਹੱਥ ਉੱਤੇ ਡੰਗ ਮਾਰਿਆ। ਬਜ਼ੁਰਗ ਦਾ ਹੱਥ ਕੰਬ ਗਿਆ ਤੇ ਠੂੰਹਾ ਪਾਣੀ ਵਿੱਚ ਡਿੱਗ ਪਿਆ। ਉਸਨੇ ਫੇਰ ਕੋਸ਼ਿਸ਼ ਕੀਤੀ। ਇਸ ਵਾਰ ਉਵੇਂ ਹੀ ਹੋਇਆ ਤੇ ਠੂੰਹਾ ਫਿਰ ਪਾਣੀ ਵਿੱਚ ਡਿੱਗ ਪਿਆ। ਇਸ ਤਰ੍ਹਾਂ ਬਜ਼ੁਰਗ ਵਾਰ-ਵਾਰ ਕਰਦਾ ਰਿਹਾ। ਇਹ ਸਭ ਕੁਝ ਨੇੜੇ ਖੜ੍ਹਾ ਇੱਕ ਵਿਅਕਤੀ ਵੇਖ ਰਿਹਾ ਸੀ। ਉਸਨੇ ਬਜ਼ੁਰਗ ਨੂੰ ਕਿਹਾ, "ਬਾਬਾ ਜੀ, ਛੱਡੋ ਪਰ੍ਹਾਂ, ਉਹ ਤੁਹਾਡੇ ਡੰਗ ਮਾਰੀ ਜਾ ਰਿਹਾ ਤੇ ਤੁਸੀਂ ਉਸ ਨੂੰ ਬਾਹਰ ਕੱਢਣੋਂ ਨਹੀਂ ਹਟ ਰਹੇ।" ਬਜ਼ੁਰਗ ਵਿਅਕਤੀ ਨੇ ਬਹੁਤ ਵਧੀਆ ਜਵਾਬ ਦਿੱਤਾ ਕਿ ਜੇ ਉਹ ਕੀਟ ਹੋ ਕੇ ਆਪਣੀ ਬੁਰੀ ਆਦਤ ਨਹੀਂ ਛੱਡ ਰਿਹਾ, ਤਾਂ ਮੈਂ ਇਨਸਾਨ ਹੋ ਕੇ ਇੱਕ ਇਨਸਾਨੀਅਤ, ਮਤਲਬ ਕਿ ਚੰਗੀ ਆਦਤ ਕਿਉਂ ਛੱਡਾਂ? ਇਸ ਦਾ ਸਿੱਟਾ ਬੱਚਿਓ ਇਹੀ ਨਿਕਲਦਾ ਕਿ ਕਿਸੇ ਦੀਆਂ ਬੁਰੀਆਂ ਆਦਤਾਂ ਵੇਖ ਕੇ ਸਾਨੂੰ ਆਪਣੀਆਂ ਚੰਗੀਆਂ ਆਦਤਾਂ ਨਹੀਂ ਛੱਡਣੀਆਂ ਚਾਹੀਦੀਆਂ। ਚੰਗੀਆਂ ਆਦਤਾਂ ਹੀ ਸਾਨੂੰ ਵਧੀਆ ਇਨਸਾਨ ਬਣਾਉਂਦੀਆਂ ਨੇ। ਕਿੰਨੀ ਵਧੀਆ ਦੇਖੋ ਬੱਚੇ ਇਸ ਕਹਾਣੀ ਦੀ ਸਿੱਖਿਆ ਹੈਗੀ। ਅੱਗੇ ਆ ਬੱਚੇ, ਹੇਠ ਲਿਖਿਆ ਲਿਖਤ ਪੈਰਾ ਸੁੰਦਰ ਕਰਕੇ ਲਿਖੋ। ਮਹਾਰਾਜਾ ਰਣਜੀਤ ਸਿੰਘ ਜਦੋਂ, ਦੇਖੋ, ਇਹ ਮਹਾਰਾਜਾ ਰਣਜੀਤ ਸਿੰਘ ਵਾਲਾ ਪੈਰਾ ਹੈਗਾ ਬੱਚਿਓ, ਤੁਸੀਂ ਇਸ ਨੂੰ ਸੁੰਦਰ ਕਰਕੇ ਲਿਖਣਾ। ਨੀਚੇ ਜਿਹੜੀ ਜਗ੍ਹਾ ਦਿੱਤੀ ਹੋਈ, ਉੱਥੇ ਹੀ ਤੁਸੀਂ ਲਿਖਣਾ। ਅੱਜ ਬੱਚਿਓ ਆਪਾਂ ਇਸ ਵੀਡੀਓ ਦੇ ਵਿੱਚ ਵਰਕਸ਼ੀਟ 1 ਅਤੇ ਵਰਕਸ਼ੀਟ 2 ਕੀਤੀ ਹੈ ਜਮਾਤ ਪੰਜਵੀਂ ਦੀ। ਉਮੀਦ ਕਰਦੀ ਹਾਂ ਬੱਚਿਓ, ਤੁਸੀਂ ਇਹ ਸ਼ੀਟ ਤੋਂ ਦੇਖ ਕੇ ਆਪਣਾ ਛੁੱਟੀਆਂ ਦਾ ਕੰਮ ਜ਼ਰੂਰ ਕਰੋਗੇ, ਤਾਂ ਕਿ ਤੁਸੀਂ ਛੁੱਟੀਆਂ ਤੋਂ ਖਤਮ ਹੋਣ ਤੋਂ ਬਾਅਦ ਆਪਣੇ ਅਧਿਆਪਕਾਂ ਨੂੰ ਚੈੱਕ ਕਰਵਾ ਸਕੋ। ਤੇ ਅਧਿਆਪਕਾਂ ਨੂੰ ਵੀ ਮੇਰੀ ਬੇਨਤੀ ਹੈ ਵੀ ਜਦੋਂ ਵੀ ਗਰੁੱਪ ਦੇ ਵਿੱਚ ਵੀਡੀਓ ਆਉਂਦੀ ਆ, ਤਾਂ ਤੁਸੀਂ ਇਸ ਨੂੰ ਆਪਣੇ ਬੱਚਿਆਂ ਦੇ ਗਰੁੱਪਾਂ ਤੱਕ ਜ਼ਰੂਰ ਭੇਜ ਦਿਆ ਕਰੋ, ਤਾਂ ਕਿ ਇਸ ਵੀਡੀਓ ਦਾ ਬੱਚੇ ਲਾਭ ਲੈ ਸਕਣ। ਧੰਨਵਾਦ ਜੀ।